ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਪੰਜਾਬੀ ਗਾਇਕ Rajvir Jawanda ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸੰਗੀਤ ਜਗਤ ਤੋਂ ਇੱਕ ਹੋਰ ਦੁਖਦ ਖਬਰ ਸਾਹਮਣੇ ਆਈ ਹੈ। ਅੰਤਰਰਾਸ਼ਟਰੀ ਅਲਗੋਜ਼ਾ ਵਾਦਕ karamjit singh bagga ਦਾ ਸਤਾਹਠ ਸਾਲ ਦੀ ਉਮਰ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਬੀਤੇ ਦਿਨ ਦੇਹਾਂਤ ਹੋ ਗਿਆ ਹੈ। ਪੰਜਾਬੀ ਗਾਇਕ ਸਤਵੀਰ ਬੁੱਗਾ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸ਼ੇਅਰ ਕਰ ਇਹ ਦੁਖਦ ਖਬਰ ਸਾਂਝੀ ਕੀਤੀ। ਉਹਨਾਂ ਨੇ karamjit singh bagga ਦੀ ਇੱਕ ਤਸਵੀਰ ਸ਼ੇਅਰ ਕਰਦੇ ਹੋਏ ਲਿਖਿਆ, ਅੰਤਰਰਾਸ਼ਟਰੀ ਅਲਗੋਜ਼ਾ ਵਾਦਕ ਸਾਡੇ ਭਰਾ karamjit singh bagga ਜੀ ਨੇ ਆਪਣੀ ਸਾਂਸਾਰਿਕ ਯਾਤਰਾ ਪੂਰੀ ਕਰ ਲਈ ਅਤੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਰੱਬ ਦਿਵੰਗਤ ਗਾਇਕ ਦੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Rest in peace. ਦੱਸ ਦੇਈਏ ਕਿ karamjit singh bagga ਤਿੰਨ ਦਿਨਾਂ ਪਹਿਲਾਂ ਹੀ ਕੈਨੇਡਾ ਤੋਂ ਇੰਡੀਆ ਵਾਪਸ ਆਏ ਸਨ। ਬੀਤੇ ਸ਼ਾਮ ਉਹ ਮੋਹਾਲੀ ਦੇ ਖਰੜ ਸਥਿਤ ਆਪਣੇ ਘਰ 'ਚ ਮੌਜੂਦ ਸਨ, ਜਦੋਂ ਉਹਨਾਂ ਨੂੰ ਅਚਾਨਕ ਸੀਨੇ 'ਚ ਦਰਦ ਮਹਿਸੂਸ ਹੋਈ, ਜਿਸ ਦੇ ਤੁਰੰਤ ਬਾਅਦ ਉਹਨਾਂ ਦਾ ਭਤੀਜਾ ਉਹਨਾਂ ਨੂੰ ਮੋਹਾਲੀ ਫੇਸ ਛੇ ਸਥਿਤ ਸਰਕਾਰੀ ਹਸਪਤਾਲ ਲੈ ਕੇ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨਿਆ। ਕਰਮਜੀਤ ਬੱਗਾ ਦੇ ਦੋਨੇ ਬੱਚੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਉਹਨਾਂ ਦਾ ਅੰਤਿਮ ਸੰਸਕਾਰ ਬੱਚਿਆਂ ਦੇ ਇੰਡੀਆ ਪਹੁੰਚਣ ਤੋਂ ਬਾਅਦ ਹੀ ਕੀਤਾ ਜਾਵੇਗਾ। ਦੱਸ ਦਈਏ ਕਿ ਰਾਜ ਪੁਰਸਕਾਰ ਵਿਜੇਤਾ karamjit singh bagga ਸਵਾਸਥ ਵਿਭਾਗ ਚੋਂ ਇੰਸਪੈਕਟਰ ਦੇ ਪੋਸਟ ਤੋਂ ਰਿਟਾਇਰ ਸਨ। ਆਪਣੇ ਕਲਾਤਮਕ ਜੀਵਨ ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਕਈ ਗਾਇਕਾਂ ਨਾਲ ਅਲਗੋਜ਼ਾ ਵਾਦਨ ਕੀਤਾ ਹੋਇਆ ਹੈ, ਜਿਸ ਦੇ ਕੇ ਵਿੱਚ ਗਾਇਕ ਗੁਰਮੀਤ ਬਾਵਾ, ਜਸਬੀਰ ਜੱਸੀ, bhupinder kaur mohali ਅਤੇ bhupinder babbal ਕੁਝ ਖਾਸ ਨਾਮ ਨੇ। karamjit singh bagga ਦੇ ਦੇਹਾਂਤ ਦੀ ਖਬਰ ਸਾਹਮਣੇ ਆਉਂਦੇ ਹੀ ਪੰਜਾਬੀ ਸੰਗੀਤ ਜਗਤ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਪਰ karamjit singh bagga ਨੂੰ ਸੰਗੀਤ ਦੇ ਵਿੱਚ ਉਹਨਾਂ ਦੇ ਯੋਗਦਾਨ ਲਈ ਹਮੇਸ਼ਾ ਯਾਦ ਕੀਤਾ ਜਾਵੇਗਾ। ਪੰਜਾਬੀ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Just Punjabi only on India News Punjab digital.